ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸੈਦੋਕੇ, ਨਿਹਾਲ ਸਿੰਘ ਵਾਲਾ ਤਹਿਸੀਲ ਤੇ ਮੋਗੇ ਜ਼ਿਲ੍ਹੇ ਦਾ ਇਹ ਪਿੰਡ, ਨੇੜੇ ਭਦੌੜ ਦੇ ਵੀ ਰਹਿ ਜਾਂਦਾ ਤੇ ਨਿਹਾਲ ਸਿੰਘ ਵਾਲਾ ਵੀ ਇਹਦੇ ਨੇੜੇ ਹੈ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ, ਬਾਈ ਵਪਾਰ ਦਾ ਕੰਮ ਕਰਦਾ ਤੇ ਇਹਦੇ ਕੋਲ ਰੂਟੀਨ ਚ ਗਾਵਾਂ ਵਿਕਰੀ ਵਾਲੀਆਂ ਆਉਂਦੀਆਂ ਰਹਿੰਦੀਆਂ। ਅੱਜ ਦੀ ਜਿਹੜੀ ਵੀਡੀਓ ਹੈ ਇਹਦੇ ਚ ਲਗਭਗ 15 ਨਗ ਤੁਹਾਨੂੰ ਦਿਖਾਉਣੇ ਆ, ਸੋ ਲਾਸਟ ਤੱਕ ਵੀਡੀਓ ਦੇਖ ਲਿਓ। ਜਿਹੜਾ ਪਸ਼ੂ ਜੱਚ ਜੂਗਾ ਉਹਦੀ ਤਸੱਲੀ ਤੁਸੀਂ ਕਰੋਗੇ, ਆ ਕੇ ਦੇਖਣਾ ਪਸ਼ੂ ਨੂੰ, ਉਹਦੀ ਜਾਂਚ ਪਰਖ ਕਰਨੀ ਉਹ ਤੁਹਾਡਾ ਕੰਮ ਹੈ। ਸੋ ਆਓ ਮਿਲੀਏ ਆਪਾਂ ਖੁਸ਼ਦੀਪ ਨੂੰ। ਬਾਹਰ ਬਾਰਿਸ਼ ਦਾ ਟਾਈਮ ਆ ਤਾਂ ਪੱਕੇ ਦੇ ਉੱਤੇ ਹੀ ਗਾਵਾਂ ਤੋਰਾਂਗੇ, ਇੱਕ ਇੱਕ ਕਰਕੇ ਨਗ ਆਪਣੇ ਸਾਹਮਣੇ ਆਉਂਦਾ ਜਾਊਗਾ ਤੇ ਆਪਾਂ ਤੁਹਾਨੂੰ ਉੱਥੇ ਤੋਰ ਕੇ ਦਿਖਾਉਂਦੇ ਜਾਵਾਂਗੇ। ਸੋ ਇੱਕ ਵਾਰ ਕੈਮਰਾ ਸਾਰੇ ਪਸ਼ੂਆਂ ਤੇ ਮਾਰਤਾ, ਆਓ ਡਿਟੇਲ ਪੁੱਛਦੇ ਹਾਂ। ਖੁਸ਼ਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਖੁਸ਼ਦੀਪ, 15 ਨਗ ਅੱਜ ਆਪਣੇ ਕੋਲ?
ਹਾਂਜੀ, ਇਹ 13 ਐਚ ਵਹਿੜਾਂ ਪ੍ਰੈਗਨੈਂਟ ਆ ਤੇ 2 ਸੂਈਆਂ ਹੋਈਆਂ ਜੀ।
ਦੋ ਸੂਈਆਂ ਸਵਾਈਆਂ।
ਹਾਂਜੀ।
ਠੀਕ ਹੈ, ਡਿਟੇਲ ਫਿਰ ਆਪਾਂ ਇੱਧਰ ਤੋਰਦੇ ਜਾਈਏ ਤੇ ਉਧਰ ਹੀ ਦਿਖਾਓ।
ਹਾਂ, ਆਪਾਂ ਫਰਸ਼ ਤੇ ਹੀ ਤਕਰੀਬਨ ਸਾਰੀਆਂ ਗਾਈਆਂ ਤੋਰ ਕੇ ਨਾਲ ਦੀ ਨਾਲ ਦੱਸ ਦਾਂਗੇ ਜੀ।
ਠੀਕ ਹੈ,
ਥੋੜਾ ਮੀਂਹ ਦਾ ਕਰਕੇ ਵਿਹੜਾ ਖਰਾਬ ਆ।
ਓਕੇ, ਖੋਲ ਲਾ ਫਿਰ ਪਹਿਲੇ ਨੰਬਰ ਵਾਲੀ।
ਪਰਲੇ ਪਾਸੇ ਹੋ ਜਾ ਕਰ ਗਾਂ ਦੇ ਮੂਹਰੋਂ ਰੋਕ ਕੇ।
ਖੁਸ਼ਦੀਪ ਬਾਈ, ਕੀ ਡਿਟੇਲ ਆ ਗਾਂ ਦੀ?
ਇਹ ਜਗਜੀਤ ਵੀਰੇ ਸੈਕੰਡ ਟਾਈਮ ਆ।
ਹੂੰ
ਪੁੱਤ ਮਾੜਾ ਧੌਣ ਲੰਮੀ ਕਰ ਵਹਿੜ ਦੀ। ਤੇ ਦੂਜੇ ਲੈਕਟੇਸ਼ਨ ਜਾਨੀ ਬੱਚਾ ਦੇਣਾ ਇਹਨੇ।
ਹੂੰ
ਚਾਰ ਦੰਦ ਕੰਪਲੀਟ ਆ ਤੇ ਛਿੱਗ ਦੇ ਦੰਦ ਕੱਢ ਰਹੀ ਹੈ, ਗੋਲ ਘੁਮਾ ਦੇ ਐ।
ਠੀਕ ਹੈ, ਠੀਕ ਹੈ,
ਪਹਿਲੇ ਸੂਏ ਦੁੱਧ ਦਿੱਤਾ ਇਹਨੇ ਜਗਜੀਤ ਬਾਈ 37 38 ਲੀਟਰ।
ਠੀਕ ਹੈ।
ਤੇ ਜਿਹੜੀ ਬਣਾਵਟ ਆ ਨਾ ਸਰੀਰ ਦੀ, ਬਹੁਤ ਜ਼ਿਆਦਾ ਚੰਗਾ, ਉੱਪਰੋਂ ਸਟ੍ਰੇਟਨੈਸ ਤੇ ਅਡਰ ਦੀ ਜਿਹੜੀ ਕੁਆਲਿਟੀ ਆ ਵੱਛੀ ਦੀ, ਸਟਾਰਟਿੰਗ ਥੋੜਾ ਧੱਕਾ ਕਰਦੀ ਆ, ਬਹੁਤ ਟੌਪ ਦੇ ਅਡਰ ਦੀ ਸਟਾਰਟਿੰਗ ਆ ਵੱਛੀ ਦੀ।
ਹੂੰ ਹੂੰ
ਹਜੇ ਦਿਨ ਪਏ ਆ 15 ਬਾਈ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਜੇ ਤਾਂ ਮੰਨ ਕੇ ਚੱਲੋ ਹੋਣ ਵਾਲਾਗਾ, ਯਾਨੀ ਰੇਟ ਆਪਣੇ ਜਿਸ ਨੂੰ ਵਾਲੇ ਹੀ ਹੋਣਗੇ ਜੀ ਚ ਬਸ ਫੋਨ ਉਹੀ ਲਾਵੇ ਜਿਹਨੂੰ ਇਹ ਰੇਟ ਪਸੰਦ ਹੋਣਗੇ ਗਾਈਆਂ ਦੇ।
ਹੂੰ ਠੀਕ ਹੈ।
ਅਗਲਾ ਕਹਿੰਦਾ ਵੀ ਕੋਈ ਜਾਂ ਵੀ ਇਹ ਚ ਕੋਈ 10 20 ਹਜ਼ਾਰ ਫਰਕ ਹੋਊ, ਉਹ ਨਹੀਂ ਹੋਣਾ।
ਹੂੰ
ਬਸ ਇਹ ਚੋਂ ਕੱਲਾ ਬਾਈ ਛੋੜ ਛੱਪਾ ਹੀ ਹੋਊ ਗਾਈਆਂ ਦੇ ਰੇਟ ਚੋਂ। ਜਿਹੜੀ ਕਾਲੀ ਗਾਂ ਤੋਰ ਕੇ ਦਿਖਾਈ ਆ, 1,37,000 ਰੁਪਏ ਦੀ ਵੈੜ ਦੇ ਦਾਂਗੇ।
ਠੀਕ ਹੈ। ਇਹ ਤੋਂ ਬਾਅਦ ਚ 2 ਨੰਬਰ ਤੇ।
ਇਹ ਵੀ ਬਾਈ ਸੈਕੰਡ ਟਾਈਮਰ ਆ।
ਹੂੰ
ਪਹਿਲੇ ਸੂਏ ਇਹਦਾ ਪੀਕ 43 ਕਿਲੋ ਦਾ ਰਿਹਾ। ਸਨੋਮੈਨ ਦੀ ਆਪ ਹੈ ਇਹ ਵੈੜ।
ਠੀਕ ਹੈ,
ਅਲੈਗਜ਼ੈਂਡਰਾ ਦਾ ਇਹਨੂੰ ਸੈਕਸੀਮਨ ਲੱਗਿਆ ਵਾ ਤੇ 6 ਦੰਦ ਆਗੇ। ਖੜਾ ਲਾ ਪੁੱਤ ਇੱਥੇ। ਬਾਕੀ ਸਰੀਰ ਸਰੂਰ ਬਹੁਤ ਪਿਆਰਾ ਵੈੜ ਦਾ ਤੇ ਹਜੇ ਵੀ ਇਹਦੇ ਵੈੜ ਦੇ ਯਾਨੀ 16 ਦਿਨ ਪੈਂਡਿੰਗ ਪਏ ਆ ਦਿਨ ਪੂਰੇ ਹੋਣ ਚ।
ਠੀਕ ਹੈ, ਠੀਕ ਹੈ।
ਹਾਂਜੀ, ਰੇਟ ਬਾਈ ਜਿਸ ਦੇ ਨੋ 1,20,000 ਰੁਪਏ ਦੀ ਵੈੜ ਦੇ ਦਾਂਗੇ।
ਕੀ ਰੇਟ ਰਹਿਣਾ ਇਹਦਾ?
ਬੇਨਸ ਬੂਨਸ ਤੇ ਸਰੀਰ ਸਰੂਰ, ਹਾਈਟ, ਬਾਡੀ weight, length ਸਾਰਾ ਕੁਝ ਹੀ ਪ੍ਰੋਪਰ ਆ। ਪੈਰਾਂ ਪੂਰਾਂ ਤੋਰੇ ਦੀਆਂ ਤਾਂ ਸਾਰੀਆਂ ਹੀ ਪੱਕੇ ਤੇ ਤੁਰਦੀਆਂ, ਪੂਰੀਆਂ ਸਾਫ਼ ਵੈੜਾਂ।
ਸਹੀ। ਖੁਸ਼ਦੀਪ, 3 ਨੰਬਰ ਤੇ ਜਿਹੜੀ ਗਾਂ ਹੁਣ ਤੋਰ ਰਹੇ ਆ।
ਇਹ ਜਗਜੀਤ ਵੀਰੇ ਆਪਾਂ ਪਿਛਲੀ ਵੀਡੀਓ 'ਚ ਦਿਖਾਈ ਸੀ ਵੈੜ, ਉਦੋਂ ਵੈੜ ਦਾ ਨਾ 35 36 ਦਿਨ ਪੈਂਡਿੰਗ ਸੀਗੇ, ਕੱਚੀ ਸੀ ਥੋੜੀ ਜ਼ਿਆਦੇ।
ਹੂੰ
ਤੇ ਹੁਣ ਵੈੜ ਦੇ ਇਹਦੇ 22 ਦਿਨ ਰਹਿ ਗਏ। ਖੜਾ ਲਾ ਪੁੱਤ, ਭੱਜੂਗੀ ਥੋੜਾ।
ਤੇ ਦੁੱਧ ਦਾ ਬਹੁਤ ਚੰਗਾ ਰਿਕਾਰਡ ਆ ਵੈੜ ਦਾ। ਆਪ ਵੀ ਜਾਣੀ ਪ੍ਰੋਪਰ ਸਾਰੀਆਂ ਵੈੜਾਂ ਦੀ ਕੋਈ ਡਿਟੇਲ ਆ ਗਈ ਆਪਣੇ ਕੋਲ ਲਿਖੀ ਵੀ, ਜਿਹੜੀ ਵੀ ਲੈਣੀ ਆ, ਜਿਹੜੀਆਂ ਫਾਰਮ ਚੋਂ ਆਈਆਂ ਵੈੜਾਂ, ਇੱਕ ਦੋ ਵਿੱਚ ਘਰੇਲੂ ਐਨੀਮਲ ਆ ਗਏ।
ਇਹਦਾ ਰੇਟ ਕੀ ਰਹਿਣਾ?
ਤੇ ਇਹ ਵੈੜ ਬਾਈ ਜਿਸ ਨੂੰ ਦੇ ਦਾਂਗੇ ਆਪਾਂ 1,18,000 ਰੁਪਏ ਦੀ।
ਠੀਕ ਹੈ।
ਕਾਲੀ ਵੈੜ ਇਹ।
ਠੀਕ ਹੈ।
ਤੇ ਇਸ ਤੋਂ ਅੱਗੇ ਆਹ ਵੈੜ ਮੰਨ ਕੇ ਚੱਲੋ, ਇਹ ਸੁਬਹ ਹੀ ਆਈਆਂ ਅੱਜ ਚਾਰ ਵੈੜਾਂ ਫਾਰਮ ਚੋਂ। ਦੁੱਧ ਦਾ ਬਹੁਤ ਚੰਗਾ ਰਿਕਾਰਡ ਆ। ਖੜਾ ਲਈ ਪੁੱਤ, ਹਾਈਟ ਲੈਂਥ ਇੱਥੋਂ ਜੱਜ ਕਰ ਲਓ ਬਈ ਵੈੜ ਦਾ ਜਿਹੜਾ ਉੱਪਰੋਂ ਬਾਡੀ ਸਟਰਕਚਰ ਆ, ਇਹ ਗੈਪ ਆਗਾ, ਪਸਲੀਆਂ ਪੁਸਲੀਆਂ ਦਾ ਗੈਪ ਤੇ ਬਰੀਡ ਕੁਆਲਿਟੀ, 6 ਦੰਦ ਆ। ਦੁੱਧ ਦਾ ਬਹੁਤ ਜ਼ਿਆਦਾ ਚੰਗਾ ਵੈੜ ਦਾ ਜਗਜੀਤ ਬਾਈ ਰਿਕਾਰਡ ਆ। 35 ਪਲੱਸ ਐਵਰੇਜ ਦੁੱਧ ਨੇ ਕੱਢਿਆ, ਪੀਕ ਇਹਦਾ 40 ਕਿਲੋ ਦਾ ਰਿਹਾ ਵੈੜ ਦਾ। ਤੇ 25 ਦਿਨ ਪਏ ਆ ਪੈਂਡਿੰਗ, ਜੇ ਕੋਈ ਬੰਦਾ ਸਾਂਭ ਸਕਦਾ ਤਾਂ। ਅਡਰ ਦੀ ਮੰਨ ਕੇ ਚੱਲੋ ਮਾੜੀ ਮੋਟੀ ਭਲ ਭੁੱਲ ਜੀ ਪਾਉਣੀ ਸ਼ੁਰੂ ਕੀਤੀ ਆ। ਬਹੁਤ ਸੋਹਣਾ ਡਿਜ਼ਾਈਨ ਆ, ਬਹੁਤ ਵਧੀਆ ਸਰੀਰ ਆ ਵੈੜ ਦਾ। ਇਹ ਗਲੈਕਸੀ ਦੇ ਸੀਮਨ ਦੀ ਆਪ ਜਗਜੀਤ ਬਾਈ, ਤੇ ਇਹ ਦੋਨਾਂ ਨੂੰ ਸਟ੍ਰਾਈਕਰ ਦੇ ਸੈਕਸ ਸੀਮਨ ਲੱਗਿਆ ਵੈੜ ਨੂੰ।
ਕੀ ਰੇਟ ਰਹੂਗਾ? ਇਹਦਾ ਰੇਟ ਕੀ ਰਹਿਣਾ?
ਆਪਾਂ ਇੱਕ ਹੋਰ ਦਿਖਾਵਾਂਗੇ, ਇਹਦੇ ਨਾਲ ਆਈ ਆ ਕਾਲੇ ਰੰਗ ਚ ਵੈੜ। ਹਾਂ, ਇਹ ਵੈੜ ਜਗਜੀਤ ਬਾਈ ਦੇ ਦਾਂਗੇ ਆਪਾਂ 1,12,000 ਰੁਪਏ ਦੀ ਵੀਰੇ।
1,12,000।
ਹਾਂ, ਹੁਣ ਕੱਚੀ।
ਠੀਕ ਹੈ।
ਹਾਂ, ਮੰਨ ਕੇ ਚੱਲੋ ਵੀ ਅੱਗੇ ਕਈ ਵਾਰੀ ਭਰਾ ਕਹਿ ਦਿੰਦੇ ਆ ਕਿ ਅੱਜ ਤੋਂ 10-15 ਦਿਨ ਬਾਅਦ ਗਾਂ ਖੜ ਕੇ ਤਿਆਰ ਹੋ ਜੇ। ਖੜਾ ਲਈ ਰਾਜੂ, ਰੋਕ ਲਈ ਪੁੱਤ ਇੱਥੇ ਹੀ।
ਇਹ ਜਿਹੜਾ ਇੱਕ ਪਾਸਾ ਭਲੂਣ ਦਿਸਦੀ ਹੈ, ਪੋਲੀ ਹੈ, ਨਰਮ ਹੈ ਇਹ?
ਨਹੀਂ ਨਹੀਂ, ਇਹ ਤਾਂ ਬਾਈ ਜਗਜੀਤ ਇਹ ਥਣ ਚੋਂ ਨਾ ਦੁੱਧ ਮਾਰਦੀ ਆ ਚੀਪਾ ਆਦੇ ਚਿੱਟਾ।
ਠੀਕ ਠੀਕ।
ਇਹ ਜਿਹੜੇ ਚੋਂ ਦੁੱਧ ਮਾਰਦੀ ਹੁੰਦੀ ਆ ਨਾ ਗਾਂ, ਉਹ ਜਿਵੇਂ ਆਪਾਂ ਨਹੀਂ ਕਹਿੰਦੇ ਵੀ ਸੁਕਾਉਂਦੀ ਹੁੰਦੀ ਆ।
ਅੱਛਾ, ਠੀਕ।
ਹਾਂ, ਹਜੇ ਟਕਾ ਕੇ ਸੁੱਕਿਆ ਨਹੀਂ, ਕੋ ਦਿਨ ਵੀ ਪਏ ਆ ਗਾਂ ਦੇ ਪੈਂਡਿੰਗ 25 26।
ਦਿਨ ਪਏ, ਠੀਕ ਆ।
ਖੜਾ ਲਈ ਇਹਨੂੰ ਪੁੱਤ ਇੱਥੇ, ਉਹਨੂੰ ਲਿਆ। ਇਹਦੇ ਨਾਲ ਜਗਜੀਤ ਬਾਈ ਆਹ ਗਾਂ ਆਈ ਆ।
ਸੋ ਢਾਂਚਾ ਦੇਖ ਲਓ। ਹੂੰ
ਇਹ ਆਮੀ ਵਾਲੇ ਮੁੰਡੇ ਜਿਹੜੇ ਜਰਸੀਆਂ ਤਾਂ ਮੰਨ ਕੇ ਚੱਲੋ ਹਰੇਕ ਸਾਲ ਹੀ ਕੰਪੀਟੀਸ਼ਨ ਚ ਆਉਂਦੀਆਂ, ਇਹ ਉਹਨਾਂ ਦੇ ਫਾਰਮ ਦੀਆਂ ਗਾਈਆਂ, ਬੰਦਾ ਪਤਾ ਵੀ ਕਰ ਸਕਦਾ ਫਿਰੋਜ਼ਪੁਰ ਏਰੀਏ ਦੀਆਂ।
ਹੂੰ ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਆਮੀ ਵਾਲੇ ਫਾਰਮ ਦੀਆਂ ਵਹਿੜਾਂ ਇਹ। ਤੇ ਜਾਣੀ ਆਹ ਵੈੜ ਦੇ ਵੀ ਪੂਰੇ ਅੱਜ 23 ਦਿਨ ਪਏ ਆ।
ਠੀਕ ਹੈ।
ਪਹਿਲੇ ਸੂਏ ਵੈੜ ਨੇ 48 ਕਿਲੋ ਦੁੱਧ ਦਿੱਤਾ।
ਕੀ ਰੇਟ ਰਹੂਗਾ ਇਹਦਾ?
ਚਾਰ ਦੰਦ ਦਾ ਜਗਜੀਤ ਬਾਈ, ਕੰਪਲੀਟ ਛਿੱਗ ਦਾ, ਇੱਕ ਪਾਸਿਓਂ ਇੱਕ ਸਿੱਟਿਆ।
ਠੀਕ।
ਮੋੜ ਲਿਆ ਪੁੱਤ ਇਹਨੂੰ ਬੈਕ ਫੇਰ। ਇਹ ਜਗਜੀਤ ਬਾਈ ਜੇ ਹੁਣ ਲੈਣੀ ਆ, ਅੱਜ ਦਾ ਰੇਟ ਆ ਜਿਹੜਾ ਹਾਂ ਨਾ ਵਾਲਾ 1,85,000 ਰੁਪਏ ਦੀ ਦੇ ਦਾਂਗੇ।
ਹੂੰ ਠੀਕ ਹੈ।
ਇਹਨੂੰ ਵੀ ਸਟ੍ਰਾਈਕਰ ਦਾ ਸੈਕਸ ਸੀਮਨ ਵੈੜ ਨੂੰ ਲੱਗਿਆ, ਇਹ ਵੀ ਗਲੈਕਸੀ ਦੀ ਆ।
ਇਹ ਆ ਬਈ ਕਮਾਲ ਵਾਲਾ।
ਇਹਨਾਂ ਦੀ ਫਾਰਮ ਦੀ ਵੀਡੀਓ ਜਿਵੇਂ 222 ਨੰਬਰ ਇਹਦੇ ਟੈਗ ਆਗਾ, ਟੈਗ ਦੇ ਨਾਲ ਸਾਰੀ ਡਿਟੇਲ ਉਹ ਮਿਲੂਗੀ।
ਠੀਕ ਹੈ,
ਬਾਕੀ ਪੈਰਾਂ ਪੂਰਾਂ ਦੀਆਂ ਪੂਰੀਆਂ ਸ਼ੁੱਧ ਆ, ਉੱਪਰੋਂ ਇੰਨੀ ਚੜਾਈ ਚੜੂਈ ਹਰੇਕ ਐਨੀਮਲ ਨੂੰ ਨਹੀਂ ਲੱਗਦੀ। ਬਹੁਤ ਸ਼ਾਨਦਾਰ ਸਰੀਰ ਆ ਵੱਛੀ ਦਾ।
ਠੀਕ ਹੈ।
ਖੁਸ਼ਦੀਪ, ਇਹਦੀ ਕੀ ਡਿਟੇਲ ਆ ਗਾਂ ਦੀ?
ਇਹ ਜਗਜੀਤ ਵੀਰੇ ਫਸਟ ਟਾਈਮਰ ਆ, ਬੱਚਾ ਹੀ ਆ ਹਜੇ ਤਾਂ। ਤੇ ਦੋ ਦੰਦ ਆ ਬੱਚੀ ਤੇ ਸਟਾਕੀ ਦੇ ਸੀਮਨ ਦੀ ਆ ਇਹ। ਤੇ ਹਜੇ ਦਿਨ ਪਏ ਆ ਬੈਠ ਦੇ 15 ਇਹਦੇ।
ਕਿੰਨਾ ਚਿਰ ਲੈ ਜੂਗੀ ਸੂਣ ਚ?
ਤੋਰੀਂ ਪੁੱਤ ਇਹਨੂੰ, ਭੱਜਣ ਨਾ ਦੇਈਂ, ਸਵਾਰ ਕੇ ਅਡਰ ਉਡਰ ਦਿਸਦਾ ਨਹੀਂ। ਇਹ ਵੀ ਦੋ ਬੈੜਾਂ ਇਕੱਠੀਆਂ ਆਈਆਂ ਹੈਗੀਆਂ।
ਇੱਥੋਂ ਉਧਰ ਨੂੰ। ਠੀਕ ਹੈ।
ਹਾਂ, ਦੂਜੀ ਬੱਚੀ ਵੀ ਇਹਦੇ ਨਾਲ ਦੀ ਦਿਖਾਉਣੇ ਆ।
ਇਹਦਾ ਰੇਟ ਕੀ ਰਹਿਣਾ?
ਇਹ ਜਗਜੀਤ ਬਾਈ ਕੱਲੀ ਲੈਣੀ ਆ, ਜਿਹੜਾ ਅੱਜ ਦਾ ਰੇਟ ਹੈ ਇਹਦਾ ਵੈੜ ਦਾ, ਇਹ ਕੱਲੀ ਵੈੜ ਆਪਾਂ ਸਵਾ ਦੀ ਦੇ ਦਾਂਗੇ ਵੀਰੇ। ਅਡਰ ਦੀ ਜਿਹੜੀ ਇਹਦੀ ਡਿਜ਼ਾਈਨਿੰਗ ਆ ਵੈੜ ਦੀ, ਬਹੁਤ ਲਾਜਵਾਬ ਆ।
ਠੀਕ ਹੈ।
ਠੀਕ ਆ, 1.25 ਲੱਖ ਰੁਪਏ ਦੀ ਵੈੜ ਇਹ ਜਿਸ ਨੂੰ ਦਵਾਂਗੇ। ਜਿਹੜੇ ਆਪਣੇ ਵੀਡੀਓ ਦੇ ਰੇਟ ਆ, ਬਸ ਉਹ ਚੋਂ ਮਾੜਾ ਮੋਟਾ 1500 ਵਾਲਾ ਮਾਣ ਤਾਣ ਹੀ ਹੋਊਗਾ। ਉਹੀ ਬੰਦਾ ਵੀਰ ਬਣ ਕੇ ਕਾਲ ਕਰੇ ਜਿਹਨੂੰ ਆਪਣੇ ਰੇਟ ਵਾਜਬ ਲੱਗਦੇ ਆ, ਵੀ ਮਨ ਨੂੰ ਪਸੰਦ ਆ ਚੀਜ਼ਾਂ। ਖੜਾ ਲਈ ਪੁੱਤ।
ਘੁਮਾ ਲਾ ਇੱਧਰ, ਗੋਲ ਫੇਰ ਲਿਆ, ਵਾਪਸ ਘੁਮਾ ਦੇ ਉਧਰ ਨੂੰ ਲੈ ਜਾ। ਥੋੜੀ ਜਿਹੀ ਖਿੱਚ ਕਰਦੀ ਹੈ ਦੋਸਤੋ ਗਾਂ, ਕਿਉਂਕਿ ਖੁੱਲੀ ਕਈ ਵਾਰ ਫਾਰਮ ਚੋਂ ਆਈ ਹੁੰਦਾ ਤਾਂ ਪਸ਼ੂ ਭੱਜਦਾ ਨੱਸਦਾ। ਹਵਾਨਾ ਦੇਖ ਲਓ ਵੈੜ ਦਾ, 1.25 ਲੱਖ ਰੁਪਏ ਚ ਸੋਹਣੀ ਵੈੜ, ਹਾਈਟ।
ਬਾਕੀ ਬੱਚਾ ਹੀ ਹੈ ਜਗਜੀਤ ਵੀਰੇ, ਦੁੱਗ ਦੇ ਦੰਦ ਕੱਢਦੀ ਆ ਅਜੇ।
ਠੀਕ ਹੈ, ਲੈ ਜਾ ਬਈ। ਹਾਂਜੀ।
ਇਹਦੇ ਨਾਲ ਆ ਵੱਛੀ ਆਈ ਆ ਜਗਜੀਤ ਬਾਈ, ਚਾਰ ਦੰਦ ਆ ਇਹ। ਹਾਂ, ਇਹ ਦੋਨੇ ਮੋਰਿੰਡੇ ਏਰੀਏ ਦੀਆਂ ਵਹਿੜਾਂ।
ਕਿੰਨਾ ਚਿਰ ਲਊਗੀ ਜੀ?
ਇਹ ਜਗਜੀਤ ਬਾਈ ਲਊਗੀ, ਅਜੇ 16 ਦਿਨ ਪਏ ਆ ਵਹਿੜ ਦੇ ਅੱਜ।
ਇਹਦਾ ਰੇਟ ਕੀ ਰਹੂਗਾ?
ਇਹ ਬਾਈ 1,15,000 ਰੁਪਏ ਦੀ ਵੱਛੀ ਦੇ ਦਾਂਗੇ ਆਪਾਂ। ਸੈਕੰਡ ਟਾਈਮਰ ਆ, ਚਾਰ ਦੰਦ ਆ।
ਠੀਕ ਹੈ।
ਰਾਜੂ ਵੀਰੇ, ਗਲ ਵਾਲਾ ਪਾਟਾ ਫੜ ਪੁੱਤ, ਇੱਥੋਂ ਨਹੀਂ ਇਹਨੇ ਕਾਬੂ ਰਹਿਣਾ। ਤੇ ਪਹਿਲੇ ਸੂਏ ਜਗਜੀਤ ਵੀਰੇ ਦੁੱਧ ਦਿੱਤਾ 32 ਲੀਟਰ ਇਹਨੇ। ਖੜਾ ਲਈ ਇਹਨੂੰ ਮਾੜਾ ਜਿਹਾ ਜੇ ਖੜਦੀ ਆ। ਬਾਕੀ ਅਡਰ ਹਜੇ ਇਹਨੇ ਉੱਪਰੋਂ ਲਾਉਣਾ ਸਟਾਰਟ ਕੀਤਾਗਾ, ਅਟੈਚ ਅਡਰ ਆ, ਵਧੀਆ ਚਾਕਲੀ ਵਾਲਾ ਲੇਵਾ, ਥਣ ਥੁਣ ਚਾਰੇ ਬਹੁਤ ਚੰਗੇ ਆ। ਬਾਕੀ
ਘੁਮਾ ਲਾ ਬਈ।
ਵਹਿੜਾਂ ਦੇ ਨਾ ਦੋਨਾਂ ਦੇ ਬੀਮੇ ਪੈਂਡਿੰਗ ਸੀਗੇ ਆ, ਕੰਨਾਂ 'ਚ ਦੋਨਾਂ ਦੀ ਮੋਰੀਆਂ ਆ ਕੇ ਬੰਦਾ ਦੇਖ ਸਕਦਾ। ਟੈਗ ਉਹਨਾਂ ਨੇ ਬੰਦਿਆਂ ਨੇ ਨਾ ਜਗਜੀਤ ਭਾਈ ਲਾ ਲਏ ਆ ਦੇ ਵਹਿੜਾਂ ਦਿਓ।
ਠੀਕ ਹੈ।
ਹਾਂ,
ਸੋ ਇਹ 1,15,000 ਦੀ ਹੈ। ਲਿਆ ਬਾਈ।
ਚਾਰ ਦੰਦ ਆ ਦੰਦਾਂ 'ਚ ਇਹ ਵੀਰੇ।
ਠੀਕ ਹੈ। ਖੁਸ਼ਦੀਪ, ਇਹਦੀ ਕੀ ਡਿਟੇਲ ਆ?
ਇਹ ਚਾਰ ਦੰਦ ਵੀਰੇ, ਪਹਿਲਣ ਆ ਵੱਛੀ, ਭਲ ਪਾਉਣ ਲੱਗੀ ਆ।
ਠੀਕ ਹੈ।
ਹਾਂ, ਇਹ ਆਮ ਜ਼ਿਮੀਂਦਾਰ ਘਰੋਂ ਵਹਿੜ ਲਈ ਆ। ਖੜਾ ਲਈ ਪੁੱਤ। ਜਿਹੜਾ ਸਰੀਰ ਲੱਗਿਆ ਵਾ, ਪਿੱਠ ਪੁੜਾ, ਬਾਡੀ ਸਟਰਕਚਰ ਬਹੁਤ ਪਿਆਰਾ, ਯਾਨੀ 10-12 ਐਨੀਮਲ ਰੱਖੇ ਹੋਏ ਆ ਬੰਦੇ ਕੋਲ ਘਰੇ ਦੁੱਧ ਤੇ ਹੀ। ਹਾਂ, ਬਾਕੀ ਸੀਮਨ ਡਿਟੇਲ ਇਹਦੀ ਵੀ ਸਾਰੀ ਹੈ, ਮਿਲ ਜੂਗੀ ਰਿਕਾਰਡ ਸਾਰਾ।
ਠੀਕ।
ਅਡਰ ਦੀ ਡਿਜ਼ਾਈਨਿੰਗ ਦੇਖੋ, ਬਹੁਤ ਪਿਆਰੀ ਆ ਤੇ ਉੱਪਰੋਂ ਚੌੜਾਈ ਅਡਰ ਦੀ ਬਹੁਤ ਆ ਵੱਛੀ ਦੇ ਦੀ। ਹਜੇ ਤਾਂ ਥੋੜੀ ਜਿਹੀ ਅੱਜ ਆ ਕੇ ਭਲ ਪਾ ਲਈ ਇਹਨੇ, ਕੱਲ ਬਿਲਕੁਲ ਕਲੀਅਰ ਅਡਰ ਸੀ। ਦਿਨ ਪਏ ਆ ਇਹਦੇ 12 ਹਜੇ ਪੈਂਡਿੰਗ ਜਗਜੀਤ ਵੀਰੇ।
ਰੇਟ ਕੀ ਰਹਿਣਾ ਜੀ?
ਰੇਟ ਬਾਈ ਜਿਸ ਨੂੰ ਇਹ ਦੇ ਦਾਂਗੇ ਆਪਾਂ 97,000 ਰੁਪਏ ਦੀ ਵੈੜ, 97 ਦੀ।
ਠੀਕ ਹੈ। ਓਕੇ।
ਅਗਾੜੀ ਅਗੂੜੀ ਚਾਰ ਦੰਦ ਦਾ ਪਿਓਰ।
ਠੀਕ।
ਬਾਕੀ ਪਿੱਠ ਪੁੜੇ ਦੀ ਬਹੁਤ ਵਧੀਆ ਵੈੜ ਹੈਗੀ, ਥੋੜਾ ਜਿਹਾ ਬਸ ਸਵੈਲਿੰਗ ਸਿੱਟੀ ਅਡਰ ਚ।
ਓਕੇ।
ਹਾਂ,
ਖੁਸ਼ਦੀਪ ਬਾਈ, ਇਸ ਗਾਂ ਦੀ ਕੀ ਡਿਟੇਲ?
ਇਹ ਜਗਜੀਤ ਵੀਰੇ 6 ਦੰਦ ਆ ਦੰਦਾਂ 'ਚ, ਦੂਜੇ ਸੂਏ ਬੱਚੇ ਨੂੰ ਜਨਮ ਦੇਣਾ। ਖੜਾ ਲਈ ਪੁੱਤ। ਬਾਕੀ ਵੇਨਸ ਵਗੈਰਾ ਅਡਰ ਦੇ ਬੈਕ ਸਾਈਡ ਤੇ ਵੀ ਦਿਸੀ ਜਾਂਦੀਆਂ ਵਹਿੜ ਦੇ। ਦੁੱਧ ਦਾ ਰਿਕਾਰਡ ਬਹੁਤ ਲਾਜਵਾਬ ਆ ਵਹਿੜ ਦਾ। 37 ਕਿਲੋ ਦੁੱਧ ਦਿੱਤਾ ਵਹਿੜ ਨੇ। ਹਾਈਟ ਲੈਂਥ ਇੱਥੋਂ ਆਪਣੇ ਨਾਲ ਖੜੀ ਤੋਂ ਜੱਜ ਕਰ ਲਓ, ਵਧੀਆ ਹਾਈਟ ਦੀ ਆ, ਲੈਂਥ ਵਹਿੜ ਦੀ ਜਿਹੜੀ ਚੀਜ਼ ਮੇਨ ਜ਼ਰੂਰੀ ਆ।
ਲੰਬਾਈ ਜ਼ਿਆਦਾ ਜਾਨੀ ਹਾਈਟ ਦੂਜੀਆਂ ਗਾਵਾਂ ਨੂੰ ਦੇਖਦੇ ਆ ਤੇ ਇਹਦੀ ਦਰਮਿਆਨੀ ਹੋਊਗੀ।
ਉਹ ਹਾਂ ਹਾਂ, ਉਹ ਬਹੁਤ ਜ਼ਿਆਦਾ ਵਧੀਆ। ਬਾਕੀ ਇੱਥੇ ਹੀ ਖੜੀ ਤੇ ਕੈਮਰਾ ਮਾਰ ਦੋ ਚਾਰ ਚੁਫੇਰੇ ਅਡਰ ਦੇ, ਕਈ ਵਾਰੀ ਕਿਸੇ ਨੇ ਆਨਲਾਈਨ ਮੰਗਾਉਣੀ ਹੁੰਦੀ ਆ। ਅਡਰ ਦੀ ਜਿਹੜੀ ਡਿਜ਼ਾਈਨਿੰਗ ਆ, ਥਣਾਂ ਦੀ ਗੈਪ ਆ ਦੋਨੇ ਸਾਈਡਾਂ ਤੋਂ, ਉਹ ਪ੍ਰੋਪਰ ਆ। ਬਾਕੀ ਜਗਜੀਤ ਬਾਈ ਸਕਿਨ ਜਿਹੜੀ ਵਿਚਲਾ ਵਿਚਲਾ ਪਿੰਡਾ ਵੀ ਦਿਸਦਾ ਵਹਿੜ ਦੀ, ਇੰਨੀ ਕਿ ਜ਼ਿਆਦਾ ਬਰੀਕ ਆ। ਮੋੜੀ ਪੁੱਤ ਉੱਪਰ ਦੀਆਂ ਇਹ, ਤੇ ਯਾਨੀ ਘਰੇ ਦੁੱਧ ਪੀਣ ਨੂੰ ਚਾਹੇ ਹੱਥ ਦੀ ਚਵਾਈ ਤੇ ਚਾਹੇ ਊਂ ਲੈ ਲਓ, ਬਹੁਤ ਵਧੀਆ ਐਨੀਮਲ ਆ ਬਾਈ। ਤੇ ਰੇਟ ਵੀ ਬਹੁਤ ਜਾਇਜ਼ ਆ। ਖੜਾ ਲਈ ਪੁੱਤ, ਰੇਟ ਵੀ ਵਹਿੜ ਦਾ ਵੀਰੇ ਬਹੁਤ ਜਾਇਜ਼ ਆ ਇਹਦਾ।
ਕੀ ਭਾਅ ਦੇ ਦਾਂਗੇ ਆਪਾਂ?
ਇਹ ਬਸ ਜਿਸ ਨੂੰ ਵਾਲੀ ਰੇਟ ਆ ਜਗਜੀਤ ਬਾਈ, ਮੈਂ ਤੈਨੂੰ ਪਹਿਲਾਂ ਵੀ ਦੱਸਿਆ।
ਇਹਨੂੰ ਘੁਮਾ ਦੀ।
ਇਹ ਆਪਾਂ ਵਹਿੜ ਦੇ ਦਾਂਗੇ 1,10,000 ਰੁਪਏ ਦੀ, 1000 ਵਿੱਚੋਂ ਛੋੜ ਕਰ ਦਾਂਗੇ।
1,03,000।
ਬਾਕੀ 100 ਕਿਲੋਮੀਟਰ ਦੇ ਮੰਨ ਕੇ ਚੱਲੋ ਏਰੀਏ ਤੱਕ ਜੇ ਕੋਈ ਬੰਦਾ ਹੋਇਆ ਤਾਂ ਪਹੁੰਚ ਹੋ ਜੂ ਗਾਂ ਦੀ ਇਹਦੀ।
ਠੀਕ।
ਹਾਂ, 1.10 ਚ ਯਾਨੀ।
ਠੀਕ, ਲਿਆ ਅਗਲੀ ਗੱਲ।
ਖੜਾ ਲਈ ਪੁੱਤ ਇਹਨੂੰ।
ਖੁਸ਼ਦੀਪ, ਕੀ ਡਿਟੇਲ ਆ ਜੀ?
ਇਹ ਜਗਜੀਤ ਬਾਈ ਪਹਿਲਣ ਆ ਵੱਛੀ।
ਠੀਕ ਹੈ।
ਹਾਂਜੀ, ਚਾਰ ਦੰਦ ਆ ਤੇ ਅਡਰ ਦੀ ਜਿਹੜੀ ਡਿਜ਼ਾਈਨਿੰਗ ਬਹੁਤ ਪਿਆਰੀ ਆ ਵੱਛੀ ਦੀ। ਕੋਈ ਸਵੈਲਿੰਗ ਨਹੀਂ ਹਜੇ ਪਾਈ ਇਹਨੇ, ਕੁਛ ਨਹੀਂ। ਹਾਈਟ ਬਹੁਤ ਆ, ਲੈਂਥ ਬਹੁਤ ਆ ਵੱਛੀ ਦੀ, ਸਾਈਡ ਪੋਜ ਬਹੁਤ ਵਧੀਆ ਵੱਛੀ ਦਾ ਜੀ। ਤੇ ਰੇਟ ਵੀ ਵੱਛੀ ਦਾ, ਜਿਵੇਂ ਫਸਟ ਟਾਈਮਰ ਵੱਛੀ ਆ, ਕਲਰ ਕੁਲਰ ਬਹੁਤ ਪਿਆਰਾ, ਰੇਟ ਵੀ ਬਹੁਤ ਵਾਜਬ ਜਿਹਾ ਜੀ ਵੱਛੀ ਦਾ।
ਕੀ ਰੇਟ 'ਚ ਦੇ ਦੇਗਾ?
1,05,000 ਰੁਪਏ ਦੀ ਵੱਛੀ ਦੇ ਦਾਂਗੇ ਆਪਾਂ ਜਿਸ ਨੂੰ ਜੀ।
1.5 ਦੀ?
ਹਾਂਜੀ, 1.5 ਦੀ।
ਘੁਮਾ ਲਈ ਬਈ।
ਬਹੁਤ ਪਿਆਰੀ ਵੱਛੀ ਆ। ਐ ਦੁੱਧ ਵੀ ਆਪਾਂ ਬਾਹਲਾ ਤਾਂ ਨਹੀਂ ਵੀ ਇਹ 40 ਕੱਢ ਦੂ, ਇੰਨਾ ਕੱਢ ਦੂ। 30 ਕੁ ਲੀਟਰ, 28 30 ਲੀਟਰ ਆਰਾਮ ਨਾਲ ਦੁੱਧ ਟੌਰ ਨਾਲ ਹੀ ਕੱਢ ਦੂ ਵੱਛੀ।
ਠੀਕ ਹੈ, ਅਗਲੀ ਲਿਆਈ ਬਈ।
ਖੜਾ ਲਈ।
ਖੁਸ਼ਦੀਪ ਬਾਈ, ਇਹਦੀ ਕੀ ਡਿਟੇਲ ਹੈ ਵੈਸੇ?
ਇਹ ਜਗਜੀਤ ਵੀਰੇ ਚਾਰ ਦੰਦ ਆ ਵੱਛੀ ਤੇ ਅਡਰ ਦੀ ਡਿਜ਼ਾਈਨਿੰਗ ਬਹੁਤ ਜ਼ਿਆਦਾ ਪਿਆਰੀ ਹੈ। ਇੱਥੋਂ ਖੜੀ ਦੇਖੋ, ਫਾੜੀਆਂ ਵਾਲਾ ਅਡਰ ਆ ਵੱਛੀ ਦਾ। ਤੇ ਕਹਿਣ ਨੂੰ ਭਾਵੇਂ ਆਪਾਂ ਪਹਿਲਣ ਕਹਿ ਦਈਏ, ਪਰ ਸੈਕੰਡ ਟਾਈਮਰ ਆ। ਪਹਿਲਣ ਇਹ 18 ਕੁ ਮਹੀਨਿਆਂ ਦੀ ਨੇ ਬੱਚਾ ਦੇਤਾ ਸੀ।
ਠੀਕ ਹੈ।
ਹਾਂ, ਪਹਿਲੇ ਸੂਏ ਨੇ 24 ਲੀਟਰ ਦੁੱਧ ਦਿੱਤਾ ਬਾਈ। ਐਤਕੀਂ ਯਾਨੀ 30 ਕਿਲੋ ਦੁੱਧ ਦੇ ਦੂ। ਬਾਕੀ ਤੁਸੀਂ ਹਾਈਟ ਬਥੇਰੀ ਵੱਡੀ ਦੀਆਂ ਗਾਈਆਂ ਦੇਖੀਆਂ, ਤੁਸੀਂ ਕੋਲੇ ਖੜੇ ਹੋ, ਤੁਹਾਨੂੰ ਪਤਾ ਵੀ ਕਿੰਨਾ ਕੁ ਇਹਦਾ ਪਿਆਰਾ ਸਰੀਰ ਆ।
ਸਹੀ, ਪਰਲੇ ਹੱਥੋਂ ਹੀ ਇਹਦੀ ਹਾਈਟ ਦਾ ਜੱਜਮੈਂਟ ਕਰਵਾ ਹੀ ਦਿੰਦੇ ਵੈਸੇ।
ਤੇ ਅਡਰ ਦਾ ਜਿਹੜਾ ਇਹਦਾ ਡਿਜ਼ਾਈਨ ਆਗਾ, ਉਹ ਇੱਥੋਂ ਜੱਜ ਕਰ ਲਓ ਵੀ ਕਿੰਨਾ ਪਿਆਰਾ ਅਡਰ ਆ, ਫਾੜੀਦਾਰ। ਤੇ ਜਦੋਂ ਤਿਆਰ ਹੋਈ ਇਹਨੇ ਬਹੁਤ ਲਾਜਵਾਬ ਅਡਰ ਕੱਢਣਾਗਾ ਵੱਛੀ ਨੇ, ਬਹੁਤ ਜ਼ਿਆਦਾ ਲਾਜਵਾਬ।
ਠੀਕ ਹੈ।
ਬਾਕੀ ਰੇਟ ਵੀ ਬਹੁਤ ਵਾਜਬ ਆ ਬਾਈ ਵੱਛੀ ਦਾ।
ਇਹ ਕੀ ਭਾਅ ਚ ਦੇ ਦੇਣਗੇ?
ਇਹ ਜਗਜੀਤ ਵੀਰੇ ਜਿਸ ਤੇ ਨੋ ਅੱਗੇ ਵੀ ਆਪਾਂ ਬੋਲਿਆ 87,000 ਰੁਪਏ ਦੀ ਦੇ ਦਾਂਗੇ।
ਠੀਕ ਹੈ।
ਵੀ ਵੀਰ ਬਣ ਕੇ ਫੋਨ ਬੰਦੇ ਉਹੀ ਲਾਉਣ ਜਿਨ੍ਹਾਂ ਨੂੰ ਜਿਹੜੀ ਗਾਂ ਦਾ ਰੇਟ ਪਸੰਦ ਆਊਗਾ।
ਠੀਕ ਹੈ।
ਕੋਈ ਇਹ ਚ ਆਪਾਂ 5-10 ਹਜ਼ਾਰ ਰੁਪਏ ਦੇ ਫਰਕ ਵਾਲੇ ਰੇਟ ਨਹੀਂ ਵੀ ਜਿਵੇਂ ਆਪਾਂ ਅੱਗੇ ਕਰ ਦਿੰਦੇ ਸੀ, ਕਈ ਭਰਾ ਫੋਨ ਲਾ ਲੈਂਦੇ ਆ ਵੀ ਬਾਈ ਤੁਸੀਂ ਰੇਟ ਵਾਜਬ ਓਨਾ ਹੀ ਮੰਗਿਆ ਕਰੋ, ਓਨਾ ਹੀ ਮੰਗਿਆ ਕਰੋ।
ਬਾਈ,
ਇਸ ਕਰਕੇ ਆਪਾਂ ਰੇਟ ਹੀ ਓਨੇ ਓਨੇ ਕਰੇ ਆ ਜੀ ਚ ਬਸ ਆਪਣਾ ਜਾਇਜ਼ ਜਿਹਾ ਰੱਖ ਕੇ ਵੀ ਆਪਾਂ ਅਗਲੇ ਨੂੰ ਐਨੀਮਲ ਜਾਂ ਤਾਂ ਪਸੰਦ ਹੋਵੇ, ਜੈਸ ਹੋਵੇ, ਤੇ ਨਹੀਂ ਬਸ ਕੋਈ ਗੱਲ ਨਹੀਂ।
ਠੀਕ ਹੈ।
ਹਾਂਜੀ, ਬਾਕੀ ਬਰੀਕੀ ਬਰੂਕੀ ਬਹੁਤ ਆ ਵੱਛੀ ਦੀ।
ਸਹੀ ਹੈ।
ਅਡਰ ਬਹੁਤ ਜ਼ਿਆਦਾ ਲਾਜਵਾਬ ਤਿਆਰ ਕਰੂਗੀ, ਬਹੁਤ ਜ਼ਿਆਦਾ ਪਿਆਰਾ ਅਡਰ।
ਠੀਕ ਹੈ, ਲਿਆ ਬਾਈ। ਦੋਸਤੋ, ਇੱਕ ਹੋਰ ਵੈੜ ਤੁਹਾਨੂੰ ਦਿਖਾਉਣੇ ਆ। ਹਾਈਟ ਦੀ ਜੱਜਮੈਂਟ ਕਰੀ ਜਾਇਓ, ਕਿਉਂਕਿ ਨਾਲ ਖੁਸ਼ਦੀਪ ਤੁਰਦਾ ਹੈ ਜਦੋਂ, ਉਦੋਂ ਵੀ ਤੁਹਾਨੂੰ ਜੱਜਮੈਂਟ ਹੁੰਦੀ ਹੋਣੀ। ਹੁਣ ਇਹ ਲੰਬੀਆਂ ਵੈੜਾਂ, ਜਿਹੜੀ ਇਹ ਤੋਂ ਪਹਿਲਾਂ ਵੈੜ ਤੋਰੀ ਸੀ ਉਹਦੀ ਲੰਬਾਈ ਤੇ ਹਾਈਟ ਜਿਹੜੀ ਉਹ ਠੀਕ ਠੀਕ ਸੀ। ਬਾਕੀ ਆ ਕੇ ਉਹ ਵੈੜ ਨੂੰ ਦੇਖ ਲਓ ਤੁਸੀਂ। ਇਹ ਵੱਡੀਆਂ ਗਾਵਾਂ ਤੁਹਾਨੂੰ ਫੇਰ ਦਿਖਾਉਣਾ ਸ਼ੁਰੂ।
ਇਹ ਜਗਜੀਤ ਬਾਈ ਸੂਈ ਆ ਵੈੜ।
ਠੀਕ ਹੈ।
ਇਹਨੂੰ ਥੋੜਾ ਜਿਹਾ ਬੱਚਾ ਚੁੰਘ ਗਿਆ ਅੱਜ ਮਾੜਾ ਜਿਹਾ।
ਠੀਕ ਹੈ।
ਹਾਂ, ਗੱਡੀ ਚ ਆਉਂਦਾ ਸੀ, ਰੱਸਾ ਰੁੱਸਾ ਖੁੱਲ ਗਿਆ ਸੀ। ਇਹ ਸੁਬਹ ਹੀ ਆਈ ਆ ਵੈੜ।
ਠੀਕ ਹੈ।
5 ਦਿਨ ਹੋ ਗਏ ਇਹਨੂੰ ਸੂਈ ਨੂੰ, ਛੇਵਾਂ ਦਿਨ ਅੱਜ। ਦੁੱਧ ਇਹਦੇ ਥੱਲੇ ਹੈਗਾ 18 ਲੀਟਰ। ਘਰੇਲੂ ਵੈੜ ਆ ਇਹ।
ਠੀਕ ਹੈ।
ਇਹਨੇ ਪਹਿਲੇ ਸੂਏ 23 ਲੀਟਰ ਦੁੱਧ ਦਿੱਤਾ ਬਾਈ, ਦੰਦਾਂ 'ਚ 6 ਦੰਦ ਆ।
ਕੀ ਰੇਟ ਰਹਿਣਾ ਇਹਦਾ?
ਰੇਟ ਬਾਈ ਜਿਸ ਨੂੰ ਇਹ ਦੇ ਦਾਂਗੇ ਆਪਾਂ 70,000 ਰੁਪਏ ਦੀ।
ਘੁਮਾ ਲਈਂ ਬਈ।
ਬਾਕੀ ਹਾਈਟ ਦੀ ਮੰਨ ਕੇ ਚੱਲੋ ਵੀ ਇੱਥੋਂ ਜੱਜਮੈਂਟ ਕਰ ਲਿਆ ਕਰੋ, 5 ਫੁੱਟ 7 ਇੰਚ ਹਾਈਟ ਆ ਮੇਰੀ। ਤੇ ਵੀ ਕਿਉਂਕਿ ਸਾਰੀਆਂ ਗਾਵਾਂ ਦੇ ਨਾਲ ਮੈਂ ਹੀ ਖੜਦਾ, ਜਿਹੜੀ ਕੋਈ ਚਾਹੇ ਕੱਦ ਦੀ ਮਧਰੀ ਆ ਚਾਹੇ ਵੱਡੀ ਆ, ਉਹ ਨਾਲ ਹੀ ਜੱਜਮੈਂਟ ਆ ਜਾਂਦੀ ਹੈ ਬਾਈ।
ਸਹੀ ਹੈ।
ਬਾਕੀ ਹਾਈਟ ਲੈਂਥ ਦੇ ਨਾਲ ਨਾਲ ਐਨੀਮਲ ਦੀ ਬਰੀਡ ਕੁਆਲਿਟੀ ਦਿਸਣੀ, ਉਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ। ਕੱਲੀ ਹਾਈਟ ਲੈਂਥ ਲੈ ਕੇ ਵੀ ਆਪਾਂ ਕੀ ਕਰਾਂਗੇ?
ਇਹ ਤੋਂ ਅੱਗੇ ਜਿਹੜੀ ਗਾਂ ਹੁਣ ਬਾਈ ਕਹਿ ਰਿਹਾ।
ਇਹ ਜਗਜੀਤ ਬਾਈ ਸੂਈ ਸਵਾਈ ਆ। ਇਹਨੂੰ 6 ਦਿਨ ਹੋ ਗਏ ਅੱਜ ਸੂਈ ਨੂੰ, ਨਾਲ ਮੇਲ ਕਾਫ ਆ। ਤੇ ਇਹ ਵੈੜ ਥੱਲੇ 24 ਕੁ ਲੀਟਰ ਹੁਣ ਜਾਣੀ ਦੁੱਧ ਰੈਡੀ ਆ। ਖੜਾ ਲਈ ਪੁੱਤ, ਕੋਈ ਭਾਲ ਭੁਲ ਨਹੀਂ ਗੀ, ਭਾਲਾਂ ਭੁਲਾਂ ਲਾ ਗਈ ਵੈੜ, ਮਾੜੀ ਮੋਟੀ ਕੀ ਕਹਿਣਾ ਹਵਾ ਸਮਾਨ ਹੋਵੇ। ਬਾਕੀ ਬਸ ਮਾੜੀ ਮੋਟੀ ਜਿਹੀ ਅਡਰ ਤੇ ਸਵੈਲਿੰਗ ਆ ਵੱਛੀ ਦੇ। 24 ਲੀਟਰ ਹੁਣ ਦੁੱਧ ਯਾਨੀ 12 ਕਿਲੋ ਇੱਕ ਟਾਈਮ ਦਾ ਰੈਡੀ ਹੈ ਇਹਦੇ ਥੱਲੇ।
ਰੇਟ ਕੀ ਰਹਿਣਾ ਇਹਦਾ?
ਰੇਟ ਬਾਈ ਇਹ ਦੇ ਦਾਂਗੇ ਆਪਾਂ 1,10,000 ਰੁਪਏ ਦੀ। ਤੋਰੀਂ ਪੁੱਤ ਆਏ ਨੂੰ।
ਕਮਾਲ ਆ।
ਉਧਰਲੇ ਪਾਸੇ ਦੇ ਵੀ ਅਡਰ ਦਿਖਾ ਦੀ। ਬਾਕੀ ਲੰਬਾਈ ਲੰਬੂਈ ਵੈੜ ਦੀ ਉਹ ਆਪਾਂ ਨੂੰ ਕਹਿਣ ਦੀ ਲੋੜ, ਖੜਾ ਲਈ ਇੱਥੇ ਇੱਕ ਵਾਰੀ, ਥਣ ਥੁਣ ਦਿਖ ਜਾਣਗੇ ਭਰਾ। ਤੇ ਹਾਈਟ ਹੁਈਟ ਇੱਥੋਂ ਜੱਜ ਕਰ ਲਿਓ। ਇਹ ਵੀ ਵੈੜ ਫਾਰਮ ਚੋਂ ਆਈ ਹੈ, ਲੋਕਲ ਨਹੀਂ ਬਾਈ।
ਠੀਕ, ਲੈ ਚੱਲ।
ਥੋੜਾ ਧੱਕਾ ਕਰਦੀ ਆ, ਲੈ ਚੱਲ ਚੱਲ।
ਸੋ ਇਹ ਅੱਜ ਦੀ ਵੀਡੀਓ ਮੇਰੇ ਖਿਆਲ ਚ ਇੰਨੇ ਨਗ ਸੀਗੇ ਆਪਣੇ ਕੋਲ ਵਿਕਰੀ?
ਆਪਣੇ ਕੋਲੇ 15 ਐਨੀਮਲ ਸੀ ਜੀ। ਆਪਾਂ ਤਾਂ ਹੀ ਤੋਰ ਕੇ ਦਿਖਾਈਆਂ, ਉਧਰ ਘੱਟ ਕੈਮਰਾ ਮਾਰਿਆ ਵੀ ਆਪਾਂ ਨੂੰ ਵੀਰ ਕਹਿੰਦੇ ਆ ਵੀ ਤੁਰਦੀ ਦੀ ਵੀਡੀਓ ਤੁਸੀਂ ਸਾਰੇ ਐਨੀਮਲ ਨਹੀਂ ਦਿਖਾਏ। ਵੀ ਜਿਹੜੇ ਭਰਾ ਦੇ ਜਿਹੜੇ ਵੀ ਕੋਈ ਐਨੀਮਲ ਪਸੰਦ ਹੋਇਆ ਹਨਾ, ਉਹ ਪਹਿਲੀ ਗੱਲ ਤਾਂ ਵੀ ਕੋਲੇ ਆ ਜਾਓ। ਤੇ ਬਾਕੀ ਇੱਕ ਫੇਰ ਬੇਨਤੀ ਆ ਵੀ ਆਪਣੀ ਜਿਹੜੀ ਵੀਡੀਓ ਪੈਂਦੀ ਆ ਉਹ SIDAK Dairy farm ਤੇ ਪੈਂਦੀ ਆ, ਨਾ ਕੋਈ ਪਰਸਨਲ ਪੇਜ ਆ।
ਤੇ ਨਾ ਹੀ ਵੀਰ ਬਣ ਕੇ ਰਿਕੁਐਸਟ ਆ, ਸਾਨੂੰ ਕਿਹਾ ਕਰੋ ਵੀ ਪਰਸਨਲ ਫੋਟੋ ਵੀਡੀਓ ਪਾ ਦਿਓ। ਕੱਲ ਨੂੰ ਪਰਸਨਲ ਕੋਈ ਹੋਰ ਮੰਗਾ ਕੇ ਵਿੱਚ ਗਲਤ ਬੰਦੇ ਮੰਗਾ ਲੈਂਦੇ ਆ ਜਗਜੀਤ ਵੀਰੇ, ਉਹ ਫਿਰ ਆਪ ਵਾਇਰਲ ਕਰੀ ਜਾਂਦੇ ਆਪਣੀਆਂ ਵੀਡੀਓ। ਇਹਦੇ ਨਾਲ ਕਿਸਾਨ ਭਰਾਵਾਂ ਦਾ ਹੀ ਨੁਕਸਾਨ ਹੁੰਦਾ।
ਸਹੀ।
ਸਾਨੂੰ ਵੀ ਜੀ ਕਰਦਾ ਸੀ ਗਾਵਾਂ ਸੇਲ ਕਰਨੀਆਂ ਵੀ ਪਾ ਦਈਏ, ਪਰ ਥੋੜਾ ਜਿਹਾ ਗਲਤ ਮਿਸਯੂਜ ਹੋ ਰਿਹਾ ਇਹ ਚੀਜ਼ਾਂ ਦਾ।
ਠੀਕ ਹੈ, ਮਤਲਬ ਜਿਹਨੇ ਖਰੀਦਣਾ ਪਸ਼ੂ ਆ ਕੇ ਦੇਖਿਆ, ਆਪਦੀ ਤਸੱਲੀ ਕਰੇ ਦੇਖੇ।
ਬਾਈ ਸਭ ਤੋਂ ਬੈਸਟ ਆ ਯਾਰ।
ਸਹੀ।
ਬਾਕੀ ਜਦੋਂ ਆਪਾਂ ਵੀਡੀਓ 'ਚ ਦਿਖਾਤੀਆਂ, ਫੇਰ ਦੁਬਾਰੇ ਵੀਡੀਓ ਪਾਤੀ ਤਾਂ ਉਹ ਚੀਜ਼ ਤਾਂ ਉਹੀ ਰਹਿਣੀ ਹੈ ਨਾ।
ਸਹੀ ਹੈ।
ਇਹ ਕਿਹੜਾ ਵੀ ਆਪਾਂ 10 ਦਿਨ ਬਾਅਦ ਆ, ਜਿਵੇਂ ਅੱਜ ਵੀਡੀਓ ਪਾਤੀ, ਸ਼ਾਮ ਨੂੰ ਫੋਨ ਆਉਣ ਲੱਗ ਗਏ ਜਾਂ ਸਵੇਰ ਵੀ ਬਾਈ ਦੁਬਾਰੇ ਵੀਡੀਓ ਪਾ ਦਿਓ।
ਸਹੀ ਹੈ।
ਆਪਾਂ ਤਾਂ ਬਾਈ ਸੇਲ ਕਰਨੀਆਂ ਪਹਿਲਾਂ ਪਾ ਹੀ ਦਿੰਦੇ ਸੀ। ਇਹ ਇੱਕ ਦੋ ਕੇਸ ਹੋਏ ਆ, ਉਦੋਂ ਬਾਅਦ ਚ ਆਪਾਂ ਪਾਉਣੀਆਂ ਬੰਦ ਕਰਤੀਆਂ।
ਠੀਕ ਹੈ।
ਹਾਂਜੀ।
ਸੋ ਦੋਸਤੋ, ਮੇਨ ਗੱਲ ਇਹ ਆ ਵੀ ਜਿਹੜਾ ਪਸ਼ੂ ਖਰੀਦਣਾ ਤੁਹਾਨੂੰ ਆਈਡੀਆ ਦਿੱਤਾ ਹੈ, ਰੇਟ ਦੱਸਤੇ ਆ, ਪਸ਼ੂ ਦਿਖਾਤਾ ਹੈ, ਤਸੱਲੀ ਆ ਕੇ ਕਰੋ, ਸਾਹਮਣੇ ਖੜ ਕੇ ਦੇਖੋ, ਜਿਹੜੀ ਚੀਜ਼ ਜੱਚਦੀ ਹੈ ਉਹਦਾ ਸੌਦਾ ਤੁਹਾਡਾ ਹੋ ਜਾਊਗਾ। ਧੰਨਵਾਦ ਅੱਜ ਦੀ ਵੀਡੀਓ ਨੂੰ ਦੇਖਣ ਲਈ।